ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਹਾੜੀ ਦੀਆਂ ਫਸਲਾਂ ਬਿਲਕੁਲ ਮੰਡੀਆਂ ਦੇ ਵਿੱਚ ਪਹੁੰਚਣ ਦੇ ਕਿਨਾਰੇ ਤੇ ਆ, ਤੇ ਜਦੋਂ ਅਸੀਂ ਕੋਈ ਵੀ ਫਸਲ ਲੈ ਕੇ ਮੰਡੀ ਦੇ ਵਿੱਚ ਪਹੁੰਚਦੇ ਹਾਂ ਤਾਂ ਲਾਜ਼ਮੀ ਤੌਰ ਤੇ ਉਹ ਤੋਂ ਚੰਗਾ ਮੁਨਾਫਾ ਲੈਣ ਦੇ ਲਈ ਇਹ ਜ਼ਰੂਰੀ ਹੋ ਜਾਂਦਾ ਵੀ ਆਪਾਂ ਨੂੰ ਸਾਰੀਆਂ ਉਹ ਚੀਜ਼ਾਂ ਜਿਨ੍ਹਾਂ ਦੇ ਵਿੱਚੋਂ ਸਾਡੇ ਨਾਲ ਠੱਗੀ ਵੱਜ ਸਕਦੀ ਆ, ਉਹ ਸਾਡੀ ਜਾਣਕਾਰੀ ਦੇ ਤਹਿਤ ਹੋਣ, ਸਾਨੂੰ ਉਹਨਾਂ ਬਾਰੇ ਪਤਾ ਹੋਵੇ। ਜਾਣੀ ਜਿਹੜੀ ਫਸਲ ਅਸੀਂ ਮੰਡੀ ਦੇ ਵਿੱਚ ਲੈ ਕੇ ਜਾ ਰਹੇ ਹਾਂ ਉਸ ਫਸਲ ਦਾ ਭਾਅ ਕੀ ਆ, ਸਾਨੂੰ ਇਹ ਵੀ ਪਤਾ ਹੋਣਾ ਚਾਹੀਦਾ ਕਿ ਸਾਡੀ ਜਿਹੜੀ ਫਸਲ ਅਸੀਂ ਵੇਚਣ ਜਾ ਰਹੇ ਹਾਂ ਉਹਦੇ ਤੇ ਸਾਨੂੰ ਖਰਚੇ ਕਿੰਨੇ ਦੇਣੇ ਪੈਣੇ ਆ। ਇਹ ਸਾਰੀਆਂ ਉਹ ਗੱਲਾਂ ਨੇ ਜਿਹਦੇ ਨਾਲ ਅਸੀਂ ਮੰਡੀ ਨੂੰ ਸੁਚੱਜਾ ਬਣਾ ਸਕਦੇ ਹਾਂ, ਜਾਣੀ ਆਪਣੀ ਫਸਲ ਦਾ ਮੰਡੀਕਰਨ ਆ ਜਿਹੜਾ ਉਹਨੂੰ ਸੁਚੱਜੇ ਰੂਪ ਦੇ ਵਿੱਚ ਕਰ ਸਕਦੇ ਹਾਂ। ਤੇ ਅਸੀਂ ਲਗਭਗ ਛੇ ਮਹੀਨੇ ਆਪਣੀ ਫਸਲ ਦੇ ਉੱਤੇ ਮਿਹਨਤ ਕਰਦੇ ਹਾਂ ਤਾਂ ਲਾਜ਼ਮੀ ਤੌਰ ਤੇ ਇੱਥੇ ਕਿਤੇ ਨਾ ਕਿਤੇ ਸਾਡਾ ਕਿਸਾਨਾਂ ਦਾ ਇੱਕ ਹਿੱਸਾ ਜਿਹੜਾ ਉਹ ਅਲਗਰਜੀ ਕਰਦਾ, ਤੇ ਜਦੋਂ ਕਿ ਇੱਥੇ ਵੀ ਸਾਨੂੰ ਮਿਹਨਤ ਕਰਨ ਦੀ ਲੋੜ ਹੁੰਦੀ ਆ। ਸੋ ਇਹਦੇ ਲਈ ਕੀ ਕੀ ਗੱਲਾਂ ਧਿਆਨ 'ਚ ਰੱਖਣ ਦੀ ਲੋੜ ਆ, ਕੀ ਸਾਡੀ ਫਸਲ ਦਾ ਭਾਅ ਏ ਤੇ ਕਿਹੜੇ ਅਸੀਂ ਖਰਚੇ ਦੇਣੇ ਆ, ਇਸ ਵਿਸ਼ੇ ਦੇ ਉੱਤੇ ਆਪਾਂ ਗੱਲ ਕਰਾਂਗੇ। ਅੱਜ ਸਾਡੇ ਨਾਲ ਮਾਹਰ ਖੇਤੀਬਾੜੀ ਮਾਹਰ ਜੁੜੇ ਨੇ ਡਾਕਟਰ ਗੁਰਜਿੰਦਰ ਸਿੰਘ ਰਮਾਣਾ, ਜਿਹੜੇ ਕਿ ਪ੍ਰਮੁੱਖ ਖੇਤੀ ਅਰਥ ਸ਼ਾਸਤਰੀ ਨੇ PAU ਖੇਤਰੀ ਖੋਜ ਕੇਂਦਰ ਬਠਿੰਡਾ ਦੇ ਵਿੱਚ। ਆਪਾਂ ਉਹਨਾਂ ਤੋਂ ਜਾਣਦੇ ਹਾਂ ਬਈ ਕੀ ਕੀ ਗੱਲਾਂ ਜਿਹੜੀਆਂ ਨੇ ਸੁਚੱਜੇ ਮੰਡੀਕਰਨ ਦੇ ਲਈ ਧਿਆਨ 'ਚ ਰੱਖਣ ਦੀ ਲੋੜ ਹੁੰਦੀ ਆ। ਸਤਿ ਸ਼੍ਰੀ ਅਕਾਲ ਜੀ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ ਅੱਜ ਦੀ ਇਸ ਵੀਡੀਓ ਦੇ ਵਿੱਚ।
ਬਹੁਤ ਬਹੁਤ ਧੰਨਵਾਦ ਗਗਨ ਜੀ।
ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਜਿਹੜੀ ਮੁੱਢਲੀ ਗੱਲ ਹੀ ਮੈਂ ਤੁਹਾਡੇ ਤੋਂ ਪੁੱਛਣੀ ਚਾਹੁੰਦਾ ਵੀ ਜਦੋਂ ਸਾਡਾ ਕਿਸਾਨ ਇੱਕ ਫਸਲ ਨੂੰ ਮੰਡੀ ਦੇ ਵਿੱਚ ਲੈ ਕੇ ਜਾਂਦਾ ਤੇ ਕਿਹੜੀਆਂ ਉਹ ਨਿੱਕੀਆਂ ਨਿੱਕੀਆਂ ਗੱਲਾਂ ਨੇ ਜਾਂ ਜਿਹੜੀਆਂ ਵੱਡੀਆਂ ਗੱਲਾਂ ਨੇ ਜਿਹੜੀਆਂ ਉਹਨੂੰ ਚੇਤੇ 'ਚ ਰੱਖਣ ਦੀ ਲੋੜ ਹੁੰਦੀ ਹੈ ਤਾਂ ਕਿ ਉਹ ਕਿਸੇ ਵੀ ਪੱਖੋਂ ਆਪਣੀ ਜਿਹੜੀ ਛੇ ਮਹੀਨਿਆਂ ਦੀ ਮਿਹਨਤ ਆ ਉਹਦੇ ਵਿੱਚ ਕਿਤੇ ਘਾਟਾ ਨਾ ਖਾਵੇ?
ਬਿਲਕੁਲ ਗਗਨ ਜੀ, ਸਮਾਂ ਬੜਾ ਢੁਕਵਾਂ ਜਿਹੜੀ ਤੁਸੀਂ ਗੱਲ ਕੀਤੀ ਕਿ ਹਾੜੀ ਦੀਆਂ ਫਸਲਾਂ ਦਾ ਮੰਡੀਕਰਨ, ਕਿਉਂਕਿ ਕਣਕ ਸਾਡੀ ਮੰਡੀਆਂ 'ਚ ਸ਼ੁਰੂ ਹੋ ਚੁੱਕੀ ਹੈ ਆਉਣੀ, ਤੇ ਆਪਾਂ ਕਹੀਏ ਕਿ ਹਫ਼ਤੇ ਤੱਕ ਜਿਹੜੀਆਂ ਸਾਰੀਆਂ ਲਗਭਗ ਮੰਡੀਆਂ ਸਾਡੀਆਂ ਭਰ ਜਾਣੀਆਂ।
ਜੀ। ਹਾਂਜੀ।
ਬਾਕੀ ਸਰ੍ਹੋਂ ਦੀ ਫਸਲ ਵੀ ਸਾਡੀ ਮੰਡੀ ਦੇ ਵਿੱਚ ਹੈ।
ਹਾਂਜੀ।
ਤੇ ਜਿਹੜੀਆਂ ਖਾਸ ਗੱਲਾਂ ਦਾ ਧਿਆਨ ਰੱਖਣ ਦੀ ਲੋੜ ਹੈ, ਸਭ ਤੋਂ ਪਹਿਲਾਂ ਤਾਂ ਇਹ ਕਿਉਂਕਿ ਕਣਕ ਤੇ ਝੋਨੇ ਦੇ ਵਿੱਚ ਸਰਕਾਰ ਵੱਲੋਂ ਮਤਲਬ ਹਰ ਦੋ ਤਿੰਨ ਕਿਲੋਮੀਟਰ ਦੇ ਰਕਬੇ ਦੇ ਵਿੱਚ ਕਰੀਬ ਜਿਹੜੀ ਮੰਡੀ ਆ ਉਹ ਕਿਸਾਨਾਂ ਦੀ ਪਹੁੰਚ ਤਿਆਰ ਕੀਤੀ ਜਾਂਦੀ ਹੈ।
ਜੀ ਬਿਲਕੁਲ।
ਬਹੁਤ ਸਾਰੀਆਂ ਜਿਹੜੀਆਂ ਟੈਂਪਰੇਰੀ ਮੰਡੀਆਂ ਉਹ ਵੀ ਤਿਆਰ ਕੀਤੀਆਂ ਜਾਂਦੀਆਂ।
ਜੀ।
ਸੋ ਹਰੇਕ ਮੰਡੀ ਦਾ ਜਿਹੜਾ ਚੱਲਣ ਦਾ ਸਮਾਂ ਉਹ ਵੱਖਰਾ ਵੱਖਰਾ ਹੁੰਦਾ।
ਬਿਲਕੁਲ ਜੀ।
ਸਭ ਤੋਂ ਪਹਿਲਾਂ ਤਾਂ ਕਿਸਾਨ ਵੀਰ ਨੇ ਜਦੋਂ ਆਪਣੀ ਫਸਲ ਦੀ ਕਟਾਈ ਕਰਨੀ ਹੈ, ਇਹ ਬਹੁਤ ਧਿਆਨ ਦੇਣ ਦੀ ਲੋੜ ਹੈ।
ਜੀ।
ਉੱਥੇ ਸਰਕਾਰ ਦੇ ਕੁਝ ਮਾਪਦੰਡ ਨੇ ਕਿ ਫਸਲ ਦੇ ਵਿੱਚ ਇਸ ਤਰ੍ਹਾਂ ਦੀਆਂ ਜਿਹੜੀਆਂ
ਜੀ।
ਨਮੀ ਹੋਣੀ ਚਾਹੀਦੀ ਹੈ, ਪਕਾ ਹੋਣਾ ਚਾਹੀਦਾ ਹੈ, ਬਾਕੀ ਦਾਣੇ ਹੋਣੇ ਚਾਹੀਦੇ ਹੈ।
ਬਿਲਕੁਲ ਜੀ।
ਸੋ ਉਹ ਚੀਜ਼ ਨੂੰ ਧਿਆਨ ਵਿੱਚ ਰੱਖ ਕੇ ਆਪਣੀ ਫਸਲ ਦੀ ਕਟਾਈ ਪਹਿਲਾਂ ਤਾਂ ਆਪਣੀ ਵਿਉਂਤਬੰਦੀ ਕਰਨੀ ਹੈ।
ਜੀ
ਦੂਜੀ, ਜਦੋਂ ਕਟਾਈ ਕਰਨ ਲੱਗਿਆ ਇਹ ਚੀਜ਼ ਵੇਖਣਾ, ਕਿਉਂਕਿ ਫਸਲ ਨੂੰ ਕਈ ਵਾਰੀ ਘਰੇ ਸੰਭਾਲਣ ਦੀ ਸਾਡੇ ਕੋਲ ਜਗ੍ਹਾ ਹੀ ਨਹੀਂ ਹੁੰਦੀ ਤੇ ਆਮ ਤੌਰ ਤੇ ਖੇਤਾਂ 'ਚੋਂ ਫਸਲ ਸਿੱਧੀ ਮੰਡੀ 'ਚ ਜਾਂਦੀ ਹੈ, ਖਾਸ ਕਰਕੇ ਕਣਕ, ਤੇ ਮੰਡੀ ਸਾਡੀ ਕਈ ਵਾਰੀ ਚੱਲੀ ਨਹੀਂ ਹੁੰਦੀ, ਉਧਰੋਂ ਫਸਲ ਪੱਕੀ ਹੁੰਦੀ ਹੈ।
ਬਿਲਕੁਲ ਜੀ। ਜੀ ਬਿਲਕੁਲ।
ਸੋ ਇਹ ਬਹੁਤ ਹੀ ਇੱਕ ਆਪਾਂ ਕੀ ਕਿ ਸਿਆਣਪ ਦੇ ਨਾਲ ਵਿਉਂਤਬੰਦੀ ਕਰਨ ਦੀ ਲੋੜ ਹੁੰਦੀ ਹੈ ਕਿ ਜਦੋਂ ਸਾਡੀ ਕੰਬਾਈਨ ਲੱਗੀ, ਸਾਡੀ ਮੰਡੀ ਵੀ ਚੱਲ ਰਹੀ ਹੋਵੇ ਤੇ ਮੰਡੀ ਦੇ ਵਿੱਚ ਜਗ੍ਹਾ ਵੀ ਹੋਵੇ, ਇਹ ਚੀਜ਼ ਦਾ ਧਿਆਨ ਰੱਖਣਾ ਪੈਣਾ।
ਜੀ ਬਿਲਕੁਲ
ਦੂਜੀ ਗੱਲ ਕਿ ਮੰਡੀਆਂ ਦੇ ਵਿੱਚ ਕਿਸਾਨ ਤੋਂ ਕੁਝ ਖਰਚੇ ਕੱਟੇ ਜਾਂਦੇ ਆ।
ਜੀ।
ਕਈ ਥਾਵਾਂ ਤੇ ਕਿਸਾਨ ਵੀਰਾਂ ਨੂੰ ਪਤਾ ਵੀ ਨਹੀਂ ਹੁੰਦਾ ਵੀ ਇਹ ਖਰਚੇ ਸਾਥੋਂ ਲਏ ਵੀ ਜਾਂਦੇ ਆ, ਅਸੀਂ ਦੇਣੇ ਵੀ ਕਿ ਨਹੀਂ ਦੇਣੇ।
ਜੀ।
ਸੋ ਇਹ ਚੀਜ਼ ਦਾ ਬਹੁਤ ਧਿਆਨ ਹੋਣਾ ਚਾਹੀਦਾ। ਕੀ ਜਿਹੜੀਆਂ ਸਰਕਾਰ ਵੱਲੋਂ ਮਾਪਦੰਡ ਮਿੱਥੇ ਹੋਏ ਆ ਵੱਖ-ਵੱਖ ਫਸਲਾਂ ਤੇ, ਜਿਹੜਾ ਸਾਨੂੰ ਧਿਆਨ ਰੱਖਣ ਦੀ ਲੋੜ ਹੈ।
ਜੀ ਜੀ।
ਭਾਅ ਕੀ ਹੈ ਸਰਕਾਰੀ ਜਿਹੜਾ ਘੱਟੋ ਘੱਟ ਕਿਸਾਨ ਨੂੰ ਮਿਲਣਾ ਚਾਹੀਦਾ, ਠੀਕ ਹੈ ਜੀ।
ਜੀ।
ਸੋ ਇਸ ਤੋਂ ਬਿਨਾਂ ਜਿਹੜੀਆਂ ਮਤਲਬ ਆਪਾਂ ਕਹੀਏ ਕਿ ਸਹੂਲਤਾਂ ਜਿਹੜੀਆਂ ਸਰਕਾਰ ਵੱਲੋਂ ਮੰਡੀਆਂ ਦੇ ਵਿੱਚ ਦਿੱਤੀਆਂ ਜਾਂਦੀਆਂ, ਕੀ ਕਿਸਾਨ ਉਹਨਾਂ ਸਹੂਲਤਾਂ ਨੂੰ ਕਿਵੇਂ ਲੈ ਸਕਦਾ ਹੈ, ਜੇ ਕਿਸੇ ਤਰ੍ਹਾਂ ਦੀ ਕੋਈ ਉਹਨੂੰ ਸਮੱਸਿਆ ਆਉਂਦੀ ਹੈ ਤਾਂ ਕਿਹਦੇ ਕੋਲੇ ਸ਼ਿਕਾਇਤ ਕਰ ਸਕਦਾ ਹੈ।
ਜੀ।
ਸੋ ਇਹ ਚਾਰ ਪੰਜ ਮੋਟੇ-ਮੋਟੇ ਨੁਕਤੇ ਹੈ ਜਿਨ੍ਹਾਂ ਤੇ ਸਾਨੂੰ ਮਤਲਬ ਸੁਚੇਤ ਹੋਣ ਦੀ ਲੋੜ ਹੈ, ਜਿਨ੍ਹਾਂ 'ਚ ਸਾਨੂੰ ਜਾਗਰਤਾ ਹੋਣ ਦੀ ਲੋੜ ਹੈ।
ਜੀ ਜੀ। ਡਾਕਟਰ ਸਾਹਿਬ, ਮੈਂ ਇੱਕ ਤੁਹਾਡੇ ਨਾਲ ਗੱਲ ਹੋਰ ਇਹ ਸਾਂਝੀ ਕਰਨੀ ਚਾਹੁੰਦਾ ਵੀ ਕਈ ਵਾਰ ਇਹ ਹੁੰਦਾ ਵੀ ਜਦੋਂ ਸਾਡਾ ਕਿਸਾਨ ਫਸਲ ਲੈ ਕੇ ਮੰਡੀ 'ਚ ਜਾ ਵੜਦਾ ਤਾਂ ਉਹਦੇ ਉੱਤੇ ਕੁਆਲਿਟੀ ਦੇ ਹਿਸਾਬ ਨਾਲ ਕੱਟ ਵੱਜਦਾ ਬਈ, ਜਾਣੀ ਕਿਹੋ ਜਿਹੀ ਕੁਆਲਿਟੀ ਹੋਣੀ ਚਾਹੀਦੀ ਹੈ ਜਦੋਂ ਸਾਡਾ ਫਸਲ ਜਿਹੜੀ ਹੈ ਉਹ ਮੰਡੀ 'ਚ ਜਾ ਰਹੀ ਹੈ। ਕਈ ਵਾਰੀ ਕਿਹਾ ਜਾਂਦਾ ਵੀ ਨਮੀ ਵੱਧ ਹੈ ਜੀ, ਉੱਥੇ ਫਿਰ ਕਈ ਵਾਰ ਕਿਸਾਨ ਨੂੰ ਟਾਈਮ ਵੀ ਵੱਧ ਲਾਉਣਾ ਪੈ ਜਾਂਦਾ ਜਾਂ ਉਹਦੇ 'ਚ ਕਈ ਵਾਰੀ ਕਟੌਤੀ ਵੀ ਹੋ ਜਾਂਦੀ ਹੈ। ਜਾਣੀ ਤੁਹਾਡੇ ਹਿਸਾਬ ਦੇ ਨਾਲ ਜਦੋਂ ਸਾਡਾ ਕਿਸਾਨ ਮੰਡੀ 'ਚ ਫਸਲ ਲੈ ਕੇ ਜਾਊਗਾ, ਉਹਦੀ ਕੁਆਲਿਟੀ ਕਿਹੋ ਜਿਹੀ ਹੋਣੀ ਚਾਹੀਦੀ ਹੈ?
ਬਿਲਕੁਲ ਗਗਨ ਜੀ, ਇਹ ਬੜਾ ਮਹੱਤਵਪੂਰਨ ਜਿਹੜਾ ਆਪਾਂ ਕਹੀਏ ਕਿ ਵਿਸ਼ਾ ਇਹ ਜਿਹੜੀ ਜਿਹਦੀ ਤੁਸੀਂ ਗੱਲ ਕਰ ਰਹੇ ਹੋ, ਕਿਉਂਕਿ ਸਮੱਸਿਆ ਹੈ ਵੀ ਜਦੋਂ ਕਣਕ ਸਾਡੀ ਕੱਟਣ ਤੇ ਆਈ ਹੈ ਨਾ, ਤੇ ਬਹੁਤ ਸਾਰੇ ਚੈਲੰਜ ਹੁੰਦੇ ਆ ਕਿਸਾਨ ਵੀਰ ਕੋਲੇ।
ਜੀ ਜੀ। ਜੀ।
ਜਿਵੇਂ ਆਪਾਂ ਅੱਜ ਗੱਲ ਕਰ ਰਹੇ ਹਾਂ ਬਾਰਾਂ ਤਰੀਕ ਨੂੰ, ਕੱਲ੍ਹ ਤੇ ਪਰਸੋਂ ਬਹੁਤ ਭਿਆਨਕ ਜਿਹੜਾ ਤੂਫਾਨ ਦੀ ਫੋਰਕਾਸਟਿੰਗ, ਜਿਹੜੀ ਭਵਿੱਖਬਾਣੀ ਕੀਤੀ ਗਈ ਹੈ।
ਜੀ ਜੀ। ਜੀ।
ਸੋ ਕਿਸਾਨ ਦੀ ਛੇ ਮਹੀਨਿਆਂ ਦੀ ਮਿਹਨਤ ਹੈ ਜਿਹੜੀ, ਕੁਛ ਨਹੀਂ ਪਤਾ ਲੱਗਦਾ ਕਿ ਚੰਦ ਮਿੰਟਾਂ 'ਚ ਮਿੱਟੀ 'ਚ ਰੁਲ ਜੇ।
ਜੀ ਬਿਲਕੁਲ ਜੀ।
ਸੋ ਇਸ ਕਰਕੇ ਉਹਦੀ ਕੋਸ਼ਿਸ਼ ਹੁੰਦੀ ਹੈ, ਮੈਂ ਜੇ ਕਈ ਵਾਰੀ ਕਿ ਮੈਂ ਕਮਾਈਨ ਮੇਰੇ ਨੇੜੇ ਫਿਰਦੀ ਹੈ, ਮੈਂ ਕਣਕ ਕਟਾ ਲਾਂ, ਪਰ ਉਹਦੇ ਵਿੱਚ ਜਿਵੇਂ ਤੁਸੀਂ ਗੱਲ ਕੀਤੀ ਕਿ ਸਰਕਾਰ ਨੇ ਕੁਝ ਮਾਪਦੰਡ ਮਿੱਥੇ ਹੋਏ, ਜਿਵੇਂ ਝੋਨੇ ਦੇ ਵਿੱਚ ਅਠਾਰਾਂ ਪਰਸੈਂਟ ਨਮੀ ਹੈ, ਐਂ ਕਣਕ ਦੇ ਵਿੱਚ ਬਾਰਾਂ ਪਰਸੈਂਟ ਨਮੀ ਹੈ।
ਜੀ ਬਿਲਕੁਲ। ਜੀ। ਜੀ।
ਮੋਟਾ ਜਿਹਾ ਤਰੀਕਾ, ਜਟਕਾ ਤਰੀਕਾ ਕੀ ਹੈ ਕਿ ਅਸੀਂ ਦਾਣਾ ਕਣਕ ਦੇ ਵਿੱਚੋਂ ਕੱਢ ਕੇ ਦੰਦਾਂ ਹੇਠਾਂ ਕਰਕੇ ਜ਼ੋਰ ਦੀ ਪ੍ਰੈਸ ਕਰੀਏ ਤੇ ਕੜਕ ਕਰਕੇ ਜਦੋਂ ਆਵਾਜ਼ ਆਉਂਦੀ ਹੈ, ਉਹ ਨਮੀ ਸਹੀ ਹੈ।
ਜੀ।
ਉਨੀ ਜੇ ਨਮੀ ਆਉਂਦੀ ਹੈ ਤਾਂ ਅਸੀਂ ਜਿਹੜੀ ਫਸਲ ਨੂੰ ਕਟਾਈ ਕਰਨੀ ਹੈ।
ਕਰਨੀ, ਬਿਲਕੁਲ
ਉਸ ਤੋਂ ਬਿਨਾਂ ਕਈ ਚੀਜ਼ਾਂ ਹੋਰ ਨੇ ਜਿਹੜੀਆਂ ਮਤਲਬ ਫਸਲਾਂ ਦੇ ਵਿੱਚ ਸਰਕਾਰ ਜਿਹੜੇ ਮਿੱਥਦੀ ਹੈ ਮਾਪਦੰਡ, ਜਿਵੇਂ ਬਾਹਰੀ ਵਸਤਾਂ ਜਿਹੜੀਆਂ ਹਨਾ, ਕੋਈ ਜਿਵੇਂ ਆਪਾਂ ਇਹ ਮੰਨ ਕੇ ਚੱਲੋ ਕੋਈ ਕੂੜਾ ਕਰਕਟ ਜਾਂ ਹੋਰ ਇਸ ਤਰ੍ਹਾਂ ਦੀਆਂ ਚੀਜ਼ਾਂ, ਉਹ ਲਗਭਗ ਪੁਆਇੰਟ ਪਚੱਤਰ ਪਰਸੈਂਟ।
ਜੀ। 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 ਜੀ।
ਜੇ ਆਪਾਂ ਇਹ ਕਹੀਏ ਕਿ ਲਗਭਗ ਇਹ ਮੰਨ ਕੇ ਵੀ ਕਿਲੋ ਦਾਣੇ ਹੈ ਤੇ ਉਹਦੇ ਵਿੱਚ ਪਚੱਤਰ ਗ੍ਰਾਮ ਤੱਕ ਜਿਹੜੀ ਉਹ ਬਾਹਰੀ ਵਸਤਾਂ ਦਾ ਹੋ ਸਕਦਾ।
ਜੀ। ਹੋ ਸਕਦੀਆਂ ਜੀ।
ਇਸੇ ਤਰੀਕੇ ਨਾਲ ਹੋਰ ਫਸਲਾਂ ਦੇ ਦਾਣੇ, ਜਿਵੇਂ ਕਣਕ ਦੇ ਵਿੱਚ ਕੋਈ ਛੋਲੇ ਜਾਂ ਜੌਂ ਹੈ ਜਾਂ ਜਵੀਂ ਹੈ ਜਾਂ ਹੋਰ ਹੈ, ਉਹ ਜਿਹੜਾ ਉਹ ਦੋ ਪਰਸੈਂਟ ਤੱਕ ਜਿਹੜਾ ਮਾਪਦੰਡ ਹੈ, ਹਨਾ।
ਜੀ। ਜੀ।
ਜੇ ਕਿਲੋ ਹੈ ਤਾਂ ਉਹਦੇ ਵਿੱਚ ਮਤਲਬ ਆਪਾਂ ਕਹੀਏ ਕਿ ਦੋ ਪਰਸੈਂਟ ਜਿਹੜਾ ਦੋ ਸੌ ਗ੍ਰਾਮ ਆਪਾਂ ਕਹੀਏ ਜਿਹੜੀ ਹੋਣੀ ਚਾਹੀਦੀ ਹੈ, ਦੋ ਦੋ ਗ੍ਰਾਮ ਸੌਰੀ, ਹਨਾ।
ਮਿਲਾਵਟ ਹੋ ਸਕਦੀ ਹੈ ਜੀ।
ਇਸੇ ਤਰੀਕੇ ਨਾਲ ਜਿਹੜੇ ਖਰਾਬ ਫਸਲਾਂ ਦੇ ਦਾਣੇ ਹੈ, ਘੱਟ ਖਰਾਬ ਇੱਕ ਤਾਂ ਹੈਗੇ ਸਾਡੇ ਚਾਰ ਪਰਸੈਂਟ ਹੈ, ਇੱਕ ਦਾਣੇ ਸਾਡੇ ਟੁੱਟ ਜਾਂਦੇ ਕਈ ਵਾਰੀ ਕੰਬਾਈਨ ਦੇ ਪੱਖੇ ਦੀ ਹਵਾ ਤੇਜ਼ ਹੁੰਦੀ ਹੈ, ਦਾਣਾ ਟੁੱਟ ਜਾਂਦਾ।
ਜੀ। ਜੀ। ਜੀ।
ਉਹ ਜਿਹੜੇ ਸਾਡੇ ਕੋਲੇ ਦਾਣੇ ਟੁੱਟੇ ਜਿਹੜੇ ਮਾਜੂ ਉਹ ਛੇ ਪਰਸੈਂਟ ਹੋਣੇ ਚਾਹੀਦੇ ਆ।
ਜੀ।
ਸੋ ਇਸ ਤਰੀਕੇ ਨਾਲ ਸਾਡਾ ਜਿਹੜਾ ਹੋਣਾ ਚਾਹੀਦਾ। ਬਾਕੀ ਜਿਵੇਂ ਜੌਂ, ਛੋਲੇ, ਮਸਰ, ਸਾਰੀਆਂ ਹਾੜ੍ਹੀ ਦੀਆਂ ਫਸਲਾਂ, ਉਹਨਾਂ ਜਿਹੜੀ ਨਮੀ ਦੀ ਮਾਤਰਾ ਉਹ ਬਾਰਾਂ ਪਰਸੈਂਟ ਹੁੰਦੀ ਹੈ ਤੇ ਜਿਹੜੀ ਸਰ੍ਹੋਂ ਹੈ ਇਹਦੇ ਵਾਸਤੇ ਨਮੀ ਦੀ ਮਾਤਰਾ ਜਿਹੜੀ ਉਹ ਅੱਠ ਪਰਸੈਂਟ ਹੁੰਦੀ ਹੈ।
ਜੀ। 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 ਜੀ।
ਸੋ ਇਹਨਾਂ ਮਾਪਦੰਡਾਂ ਦੇ ਹਿਸਾਬ ਨਾਲ ਜੇ ਅਸੀਂ ਫਸਲ ਮੰਡੀ 'ਚ ਲੈ ਕੇ ਜਾਵਾਂਗੇ ਤਾਂ ਕਿਸੇ ਤਰ੍ਹਾਂ ਦੀ ਵੀ ਕੋਈ ਪਰੇਸ਼ਾਨੀ ਨਹੀਂ ਹੋਊਗੀ, ਕੋਈ ਸਰਕਾਰੀ ਏਜੰਸੀ ਆਪਾਂ ਕਹੀਏ ਕਿ ਫਸਲ ਖਰੀਦਣ ਤੋਂ ਨੱਕ ਨਹੀਂ ਮਾਰੂਗੀ।
ਜੀ।
ਸੋ ਇਸ ਚੀਜ਼ ਦਾ ਸਾਨੂੰ ਜਿਹੜਾ ਧਿਆਨ ਰੱਖਣਾ ਚਾਹੀਦਾ
ਜੀ। ਡਾਕਟਰ ਸਾਹਿਬ, ਇੱਕ ਗੱਲ ਹੋਰ ਜਿਹੜੀ ਬੜੀ ਅਹਿਮ ਹੈ, ਜਦੋਂ ਸਾਡਾ ਕਿਸਾਨ ਆਪਣੀ ਫਸਲ ਵੇਚ ਦਿੰਦਾ, ਉਸ ਤੋਂ ਬਾਅਦ ਆੜ੍ਹਤੀਏ ਦੇ ਜਦੋਂ ਹਿਸਾਬ ਕਿਤਾਬ ਕਰਨ ਜਾਂਦਾ ਹੈ ਤੇ ਉੱਥੇ ਜਿਹੜੀ ਪਰਚੀ ਉਹਨੂੰ ਬਣਾ ਕੇ ਦੇ ਦਿੱਤੀ ਜਾਂਦੀ ਆ, ਆਮ ਤੌਰ ਤੇ ਅਸੀਂ ਉਹਨੂੰ ਅੰਤਮ ਮੰਨ ਲੈਂਦੇ ਹਾਂ।
ਜੀ। ਹਾਂਜੀ ਹਾਂਜੀ ਜੀ।
ਇੱਕ ਸੁਚੱਜੇ ਮੰਡੀਕਰਨ ਦੇ ਵਿੱਚ ਜਾਣੀ ਆੜ੍ਹਤੀਏ ਦੀ ਗੱਦੀ ਤੇ ਬਹਿ ਕੇ ਜਦੋਂ ਅਸੀਂ ਹਿਸਾਬ ਕਰਨ ਲੱਗਦੇ ਹਾਂ ਤਾਂ ਸਾਨੂੰ ਕਿਹੜੇ ਉਹ ਖਰਚੇ ਦੇਖਣੇ ਚਾਹੀਦੇ ਆ ਵੀ ਆਹ ਆਹ ਖਰਚੇ ਮੈਂ ਦੇਣੇ ਸੀ, ਬਾਕੀ ਦੇ ਖਰਚੇ ਜਿਹੜੇ ਉਹ ਖਰੀਦਦਾਰ ਵੱਲੋਂ ਦਿੱਤੇ ਜਾਣੇ ਆ, ਜਾਣੀ ਤੁਹਾਡੇ ਹਿਸਾਬ ਨਾਲ ਕਿਸਾਨ ਨੇ ਕਿਹੜੇ ਖਰਚੇ ਦੇਣੇ ਆ?
ਹਾਂ, ਇਹ ਬਹੁਤ ਜ਼ਰੂਰੀ ਹੈ ਗਗਨ ਜੀ ਜਿਹੜਾ ਤੁਸੀਂ ਸਵਾਲ ਕੀਤਾ ਹੈ, ਕਿਉਂਕਿ ਅੱਜ ਕੱਲ੍ਹ ਕੀ ਹੈ ਕਿ ਬਹੁਤੇ ਕਿਸਾਨਾਂ ਕੋਲੇ ਟਰਾਲੀਆਂ ਜੈਕ ਵਾਲੀਆਂ, ਕਿਉਂਕਿ ਲੇਬਰ ਦੀ ਬਹੁਤ ਘਾਟ ਹੈ, ਲੇਬਰ ਮਿਲਦੀ ਨਹੀਂ ਗੀ, ਕੋਸ਼ਿਸ਼ ਕਰਦਾ ਕਿ ਜਿੰਨਾ ਵੱਧ ਤੋਂ ਵੱਧ ਮਸ਼ੀਨ ਦੇ ਨਾਲ ਕੰਮ ਹੋ ਸਕੇ।
ਜੀ। ਜੀ ਬਿਲਕੁਲ। ਬਿਲਕੁਲ ਜੀ। ਜੀ।
ਦੋ ਤਰ੍ਹਾਂ ਦੇ ਖਰਚੇ ਆ ਜਿਹੜੇ ਕਿਸਾਨ ਨੇ ਮੰਡੀ 'ਚ ਜਾ ਕੇ ਦੇਣੇ। ਇੱਕ ਤਾਂ ਫਸਲ ਦੀ ਲੁਹਾਈ, ਟਰਾਲੀ 'ਚੋਂ ਫਸਲ ਨੂੰ ਥੱਲੇ ਲਾਉਣਾ।
ਜੀ। ਜੀ।
ਇੱਕ ਉਸ ਤੋਂ ਬਾਅਦ ਹੈ ਫਸਲ ਦੀ ਸਫਾਈ, ਜਿਵੇਂ ਦੋ ਪੱਕ ਦੋ ਵਾਰੀ ਪੱਖਾ ਲਾਉਣ ਦੀ ਸਫਾਈ ਮਿਣੀ ਜਾਂਦੀ ਹੈ।
ਜੀ।
ਸੋ ਲਹਾਈ ਤੇ ਸਫਾਈ ਦਾ ਖਰਚਾ ਜਿਹੜਾ ਉਹ ਕਿਸਾਨ ਨੇ ਦੇਣਾ।
ਦੇਣਾ
ਉਸ ਤੋਂ ਬਾਅਦ ਹੋਰ ਕਿਸੇ ਵੀ ਤਰ੍ਹਾਂ ਦਾ ਖਰਚਾ ਕਿਸਾਨ ਨੇ ਨਹੀਂ ਦੇਣਾ।
ਜੀ।
ਦੂਜੀ ਗੱਲ ਹੈ ਕਿ ਜੇ ਮੰਨ ਲਓ ਲਹਾਈ ਕਿਸਾਨ ਆਪਦੀ ਜੈਕ ਵਾਲੀ ਟਰਾਲੀ ਨਾਲ ਕਰ ਦਿੰਦਾ ਤੇ ਉਹਨੇ ਲਹਾਈ ਦਾ ਖਰਚਾ ਵੀ ਨਹੀਂ ਦੇਣਾ।
ਠੀਕ ਹੈ ਜੀ। ਜੀ।
ਬਹੁਤ ਸਾਰੇ ਕਿਸਾਨ ਇੰਨੇ ਵੀ ਅਵੇਅਰ ਹੈਗੇ ਕਿ ਉਹਨਾਂ ਨੇ ਆਪਣੇ ਪਰਸਨਲ ਪ੍ਰਾਈਵੇਟ ਪੱਖੇ ਰੱਖੇ ਹੋਏ ਆ, ਉਹ ਘਰੋਂ ਆਪਦੀ ਕਣਕ ਸਾਫ਼ ਕਰਕੇ ਲਿਆਉਂਦੇ, ਕਿਉਂਕਿ ਘਰੇ ਉਹਨਾਂ ਨੂੰ ਝਾੜ ਵੀ ਆਪਦਾ ਬਚ ਜਾਂਦਾ ਤੇ ਫਸਲ ਵੀ ਸਾਫ਼ ਹੋ ਜਾਂਦੀ ਹੈ।
ਜੀ। ਠੀਕ ਹੈ ਜੀ। ਜੀ।
ਜੇ ਉਹ ਆਪਦੀ ਫਸਲ ਸਾਫ਼ ਕਰਕੇ ਲਿਆਇਆ, ਜੈਕ ਵਾਲੀ ਟਰਾਲੀ ਦੇ ਨਾਲ ਉਹਨੇ ਲਾਤਾ, ਇੱਕ ਨਵਾਂ ਪੈਸਾ ਉਹਨੇ ਮੰਡੀ 'ਚ ਕੋਈ ਖਰਚਾ ਨਹੀਂ ਦੇਣਾ, ਠੀਕ ਹੈ ਨਾ ਜੀ।
ਖਰਚਾ ਨਹੀਂ ਦੇਣਾ ਜੀ।
ਤੇ ਜੇ ਆਪਾਂ ਕਹੀਏ ਕਿ ਆਮ ਜਿਹੜੇ ਬਹੁਤੇ ਕਿਸਾਨ ਆਪਾਂ ਉਹਨਾਂ ਦੀ ਗੱਲ ਕਰੀਏ, ਉਹਨਾਂ ਦੇ ਵਿੱਚ ਸਾਡੇ ਕੋਲੇ ਦੋ ਤਰ੍ਹਾਂ ਦੀ ਭਰਤੀ ਆਉਂਦੀ ਹੈ।
ਜੀ। ਜੀ।
ਕਣਕ ਦੇ ਵਿੱਚ ਸਾਡੇ ਕੋਲੇ ਪੰਜਾਹ ਕਿਲੋ ਦੀ ਭਰਤੀ ਹੈ ਤੇ ਤੀਹ ਕਿਲੋ ਦੀ ਭਰਤੀ ਹੈ।
ਜੀ।
ਜੇ ਪੰਜਾਹ ਕਿਲੋ ਦੀ ਭਰਤੀ ਹੈ ਜੀ, ਤੇ ਉਹਦੇ ਵਿੱਚ ਸਾਡੇ ਕੋਲੇ ਜਿਹੜਾ ਸਫਾਈ ਦਾ ਖਰਚ ਹੈ ਉਹ ਲਗਭਗ ਚਾਰ ਰੁਪਏ ਅੱਠ ਪੈਸੇ ਪ੍ਰਤੀ ਪੰਜਾਹ ਕਿਲੋ ਠੀਕ ਹੈ।
ਜੀ, ਪ੍ਰਤੀ ਪੰਜਾਹ ਕਿਲੋ। ਜੀ।
ਜੇ ਅਸੀਂ ਕਹੀਏ ਕੁਆਂਟਲ ਦੀ ਗੱਲ ਕਰੀਏ ਤਾਂ ਅੱਠ ਰੁਪਏ ਸੋਲਾਂ ਪੈਸੇ ਪ੍ਰਤੀ ਕੁਆਂਟਲ ਸਫਾਈ ਦਾ ਖਰਚ, ਜਿਹਤੇ ਦੋ ਵਾਰੀ ਪੱਖਾ ਲੱਗਣਾ।
ਪ੍ਰਤੀ ਕੁਇੰਟਲ ਜੀ।
ਠੀਕ ਹੈ ਜੀ। ਉਸ ਤੋਂ ਬਾਅਦ ਜਿਹੜਾ ਲੁਹਾਈ ਦਾ ਖਰਚ ਹੈ, ਜਿਹੜਾ ਪੰਜਾਹ ਕਿਲੋ ਦੀ ਭਰਤੀ, ਉਹ ਦੋ ਰੁਪਏ ਤੇ ਛੱਬੀ ਪੈਸੇ।
ਜੀ। ਜੀ।
ਜੇ ਕਣਕ ਦੀ ਤੀਹ ਕਿਲੋ ਦੀ ਭਰਤੀ ਹੈ ਤਾਂ ਜਿਹੜਾ ਲੁਹਾਈ ਦਾ ਖਰਚਾ ਹੈ ਇੱਕ ਰੁਪਈਆ ਅਠੱਤੀ ਪੈਸੇ ਹੈ ਤੇ ਜਿਹੜਾ ਸਫਾਈ ਦਾ ਖਰਚਾ ਦੋ ਰੁਪਏ ਤੇ ਤਰਤਾਲੀ ਪੈਸੇ ਹੈ।
ਜੀ ਜੀ, ਠੀਕ ਹੈ ਜੀ।
ਸੋ ਐਂ ਜਿਹੜੀਆਂ ਬਾਕੀ ਹਾੜੀ ਦੀਆਂ ਫਸਲਾਂ ਹੈ, ਜਿਵੇਂ ਸਾਡੇ ਕੋਲੇ ਜੌਂ ਨੇ, ਛੋਲੇ ਨੇ, ਤਿਲ ਹੈ, ਸਰ੍ਹੋਂ ਹੈ, ਠੀਕ ਹੈ ਨਾ ਜੀ।
ਜੀ।
ਹੁਣ ਸਾਡੇ ਕੋਲੇ ਜੌਂਆਂ ਦੇ ਵਿੱਚ ਪੈਂਤੀ ਕਿਲੋ ਦੀ ਭਰਤੀ ਹੈ, ਬਾਕੀ ਸਰ੍ਹੋਂ ਦੇ ਵਿੱਚ ਤੇ ਲੈਂਟਲ ਦੇ ਵਿੱਚ ਜਿਹੜੇ ਆਪਾਂ ਮਸਰਾਂ ਦੇ ਵਿੱਚ ਪੰਜਾਹ ਕਿਲੋ ਦੀ ਭਰਤੀ ਹੈ ਤੇ ਸਾਡੀ ਸਰ੍ਹੋਂ ਦੇ ਵਿੱਚ ਚਾਲੀ ਕਿਲੋ ਦੀ ਭਰਤੀ ਹੈ।
ਜੀ। ਜੀ, ਜੀ।
ਇਹਨਾਂ ਸਾਰਿਆਂ ਦੇ ਵਿੱਚ ਹੀ ਜਿਹੜਾ ਲੁਹਾਈ ਦਾ ਖਰਚਾ ਉਹ ਦੋ ਰੁਪਏ ਤੇ ਛੱਬੀ ਪੈਸੇ ਹੈ।
ਜੀ।
ਠੀਕ ਹੈ ਜੀ। ਤੇ ਜਿਹੜਾ ਆਪਾਂ ਕਹੀਏ ਸਫਾਈ ਦਾ ਖਰਚਾ ਉਹ ਚਾਰ ਰੁਪਏ ਅੱਠ ਪੈਸੇ ਹੈ।
ਜੀ।
ਸੋ ਇਹ ਦੋ ਖਰਚੇ ਆ ਜਿਹੜੇ ਕਿਸਾਨ ਵੀਰ ਨੇ ਦੇਣੇ ਆ। ਜਿਹੜੀ ਗੱਲ ਕੀਤੀ ਤੁਸੀਂ ਕਿ ਕਿਵੇਂ ਪਤਾ ਲੱਗੂਗਾ ਵੀ ਮੇਰੇ ਖਰਚੇ ਕਿੰਨੇ ਕੱਟੇ ਗਏ, ਇਹਦੇ ਵਾਸਤੇ ਸਰਕਾਰ ਵੱਲੋਂ ਇੱਕ ਜੇ ਫਾਰਮ ਦਿੱਤਾ ਜਾਂਦਾ ਕਿਸਾਨ ਵੀਰਾਂ ਨੂੰ, ਜਿਹਦੀ ਆਪਾਂ ਅੱਗੇ ਵੀ ਗੱਲ ਕਰਨੀ ਸੀ, ਉਹ ਬਹੁਤ ਜ਼ਿਆਦਾ ਜ਼ਰੂਰੀ ਹੈ।
ਜੀ। ਜੀ। ਜੀ।
ਜੇ ਫਾਰਮ ਤੇ ਕੀ ਹੁੰਦਾ ਹੈ ਕਿ ਕਿਸਾਨ ਦੀ ਕਿੰਨੀ ਫਸਲ ਆਈ, ਕੀ ਉਹਨੂੰ ਭਾਅ ਲੱਗਿਆ, ਕਿੰਨੇ ਉਹਦੇ ਟੋਟਲ ਪੈਸੇ ਬਣਦੇ ਸੀ, ਕਿੰਨਾ ਉਹਦਾ ਖਰਚਾ ਕੱਟਿਆ ਗਿਆ, ਕਿੰਨੇ ਉਹਦੇ ਕੋਲੇ ਆਪਾਂ ਕਹੀਏ ਕਿ ਨੈਟ ਪ੍ਰੋਫਿਟ ਜਿਹੜੀ ਅੰਤਮ ਜਿਹੜਾ ਮੁਨਾਫਾ ਹੈ ਸ਼ੁੱਧ ਉਹਨੂੰ ਕਿੰਨਾ ਹੋਇਆ, ਕਿੰਨੇ ਉਹਦੇ ਜੇਬ 'ਚ ਪੈਸੇ ਪਏ, ਉਹ ਸਾਰੇ ਖਰਚੇ ਜੇ ਫਾਰਮ ਤੇ ਦਿੱਤੇ ਹੁੰਦੇ ਆ।
ਜੀ। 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 ਕਿੰਨਾ, ਜੀ। ਜੀ।
ਤੁਸੀਂ ਖਰਚੇ ਮੈਂ ਤੁਹਾਨੂੰ ਦੱਸਤੇ ਹੈ, ਜੇ ਤੁਸੀਂ ਲੋਹਾਈ ਆਪ ਟਰਾਲੀ ਜੈਕ ਵਾਲੀ ਨਾਲ ਲਾਈ ਹੈ ਤਾਂ ਤੁਹਾਡਾ ਲੋਹਾਈ ਦਾ ਜੇ ਖਰਚਾ ਕੱਟਿਆ ਤੁਸੀਂ ਉੱਥੇ ਅੜ ਸਕਦੇ ਹੋ, ਤੁਸੀਂ ਆਪਦਾ ਖਰਚਾ ਵਾਪਸ ਕਰਾ ਸਕਦੇ ਹੋ।
ਜੀ। ਜੀ ਬਿਲਕੁਲ।
ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਸ਼ਿਕਾਇਤ ਹੈ ਤੁਸੀਂ ਮੰਡੀ ਸੁਪਰਵਾਈਜ਼ਰ ਜਾਂ ਮੰਡੀ ਸੈਕਟਰੀ ਕੋਲੇ ਆਪਦੀ ਸ਼ਿਕਾਇਤ ਕਰ ਸਕਦੇ।
ਜੀ।
ਦੂਜੀ ਗੱਲ ਗਗਨ ਜੀ, ਜਿਹੜੀ ਜੇ ਫਾਰਮ ਦੀ ਇਹ ਹੈ, ਖੁਦਾ ਦਾ ਖਾਸਤਾ ਕਈ ਵਾਰੀ ਖਰਾਬਾ ਹੋ ਜਾਂਦਾ ਫਸਲ ਦਾ, ਜਿਵੇਂ ਹੁਣ ਕਣਕ ਦੇ ਵਿੱਚ ਹੀ ਫਸਲਾਂ ਦਾ ਖਰਾਬਾ ਹੋ ਕੇ ਹਟਿਆ, ਗੜੇਮਾਰੀ ਨੇ ਫਸਲਾਂ ਮਾਰੀਆਂ ਹੋਈਆਂ।
ਜੀ, ਬਿਲਕੁਲ ਜੀ। ਜੀ।
ਜੇ ਤੁਹਾਡੇ ਕੋਲੇ ਜੇ ਫਾਰਮ ਹੋਊਗਾ ਤਾਂ ਜੇ ਫਾਰਮ ਦੇ ਉੱਤੇ ਤੁਹਾਡੀ ਫਸਲ ਦਾ ਜਿਹੜਾ ਮੁਆਵਜ਼ਾ ਸਰਕਾਰ ਨੇ ਜੇ ਫਾਰਮ ਤੇ ਦੇਣਾ।
ਜੀ।
ਜੇ ਫਾਰਮ ਇੱਕ ਤਰ੍ਹਾਂ ਦਾ ਕੋਈ ਕੋਈ ਸਰਕਾਰੀ ਡਾਕੂਮੈਂਟ ਹੈ।
ਜੀ।
ਸੋ ਇਸ ਕਰਕੇ ਜੇ ਫਾਰਮ ਲੈਣਾ ਬਹੁਤ ਜ਼ਰੂਰੀ ਹੈ।
ਜੀ।
ਕਈ ਵਾਰੀ ਕਿਸਾਨ ਵੀਰ ਨੇ ਪੈਲੀ ਠੇਕੇ ਤੇ ਲਈ ਹੁੰਦੀ ਹੈ, ਉੱਥੇ ਉਹ ਕਹਿੰਦਾ ਮੈਨੂੰ ਕਿਹੜਾ ਮਿਲਣਾ ਹੈ।
ਜੀ।
ਜੇ ਫਾਰਮ ਹਰ ਹਾਲਤ ਲੈਣਾ ਚਾਹੀਦਾ, ਚਾਹੇ ਉਹ ਮਾਲਕ ਦੇ ਨਾਂ ਤੇ ਹੈ, ਚਾਹੇ ਉਹ ਠੇਕੇਦਾਰ ਦੇ ਨਾਂ ਤੇ ਹੈ। ਉਹਦੇ ਤੇ ਹੀ ਸਾਡਾ ਸਰਕਾਰੀ ਭਾਅ ਪਤਾ ਲੱਗਣਾ ਕੀ ਮਿਲਿਆ ਸਾਨੂੰ, ਸਾਡੇ ਖਰਚੇ ਕਿੰਨੇ ਕੱਟੇ ਗਏ, ਤੇ ਜੇ ਕੋਈ ਸਰਕਾਰ ਨੇ ਸਹੂਲਤ ਦੇਣੀ ਹੈ ਫਸਲ ਦੇ ਮੁਆਵਜ਼ੇ ਵਾਸਤੇ ਤਾਂ ਉਹ ਵੀ ਜੇ ਫਾਰਮ ਤੇ ਮਿਲੇ।
ਜੀ। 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 ਜੀ, ਜਾਣੀ ਜਿਹੜੀ ਆੜ੍ਹਤੀਏ ਦੀ ਨਿੱਕੀ ਜੀ ਪਰਚੀ ਆ ਉਹਦੀ ਕੋਈ ਅਹਿਮੀਅਤ ਨਹੀਂ ਹੁੰਦੀ।
ਹਾਂ ਹਾਂ, ਉਹਦਾ ਕੋਈ ਨਹੀਂ ਗਾ ਜੀ।
ਜੀ ਬਿਲਕੁਲ। ਡਾਕਟਰ ਸਾਹਿਬ, ਜਿਹੜੀ ਜੇ ਫਾਰਮ ਦੀ ਤੁਸੀਂ ਗੱਲ ਕੀਤੀ ਸੀ, ਸਾਡੇ ਕਿਸਾਨ ਭਰਾਵਾਂ ਨੂੰ ਇਹ ਜੇ ਫਾਰਮ ਕੌਣ ਦਿੰਦਾ?
ਹਾਂ, ਇਹ ਜੇ ਫਾਰਮ ਦੇਖੋ ਹਰ ਆੜ੍ਹਤੀਏ ਦੀ ਜ਼ਿੰਮੇਵਾਰੀ ਹੈ ਜੇ ਫਾਰਮ ਦੇਣਾ।
ਜੀ।
ਉਹਨਾਂ ਹਰੇਕ ਆੜ੍ਹਤੀਆ, ਕਿਉਂਕਿ ਮੰਡੀਆਂ ਦੇ ਵਿੱਚ ਜੁੜੇ ਹੁੰਦੇ ਆ, ਉਹ ਖਰੀਦ ਏਜੰਸੀ ਦੇ ਨਾਲ ਜੁੜੇ ਹੁੰਦੇ ਆ।
ਜੀ।
ਇਹ ਆਪਾਂ ਕਹੀਏ ਕਿ ਮਾਰਕੀਟ ਕਮੇਟੀ ਨੇ ਕਰਾਉਣਾ ਹੁੰਦਾ ਤੁਹਾਡੇ ਆੜ੍ਹਤੀਏ ਦੇ ਜ਼ਰੀਏ।
ਜੀ।
ਜਿਹੜਾ ਤੁਹਾਡਾ ਆੜ੍ਹਤੀਆ ਉਹ ਤੁਹਾਨੂੰ ਜੇ ਫਾਰਮ ਦੇਊਗਾ, ਹੋਊਗਾ ਡਾਕੂਮੈਂਟ ਇਹ ਸਰਕਾਰੀ, ਠੀਕ ਹੈ ਨਾ ਜੀ।
ਸਰਕਾਰੀ ਡਾਕੂਮੈਂਟ। ਜੀ।
ਉਹ ਉਹ ਤੁਹਾਨੂੰ ਰਿਫਿਊਜ਼ ਨਹੀਂ ਕਰ ਸਕਦਾ, ਤੁਹਾਨੂੰ ਉਹ ਮਨਾ ਨਹੀਂ ਕਰ ਸਕਦਾ। ਜੇ ਮਨਾ ਕਰਦਾ ਤਾਂ ਤੁਸੀਂ ਸੰਬੰਧਿਤ ਮਾਰਕੀਟ ਕਮੇਟੀ ਸੈਕਟਰੀ ਜਾਂ ਸੁਪਰਵਾਈਜ਼ਰ ਕੋਲੇ ਉਹਦੀ ਸ਼ਿਕਾਇਤ ਕਰ ਸਕਦੇ।
ਜੀ। ਜੀ।
ਇੱਕ ਹੋਰ ਚੀਜ਼, ਕਈ ਵਾਰੀ ਕਿਸਾਨ ਵੀਰ ਯਾਰ ਮੈਂ ਕਿੱਥੇ ਜਾਊਂਗਾ ਮੰਡੀ 'ਚ, ਹਰ ਮੰਡੀ ਦੇ ਵਿੱਚ ਮੰਡੀ ਸੁਪਰਵਾਈਜ਼ਰ ਦੀ, ਮਾਰਕੀਟ ਕਮੇਟੀ ਸੈਕਟਰੀ ਦੇ ਫੋਨ ਨੰਬਰ ਲਿਖੇ ਹੁੰਦੇ ਆ।
ਜੀ।
ਜੇ ਨਹੀਂ ਲਿਖੇ ਤੁਸੀਂ ਸ਼ਿਕਾਇਤ ਕਰ ਸਕਦੇ ਹੋ।
ਜੀ।
ਇਹ ਸਹੂਲਤਾਂ ਦਿੱਤੀਆਂ ਜਾਂਦੀਆਂ, ਤੁਸੀਂ ਉਹ ਫੋਨ ਕਰਕੇ ਤੁਸੀਂ ਉਹਨਾਂ ਨੂੰ ਸੱਦ ਸਕਦੇ
ਨਹੀਂ ਡਾਕਟਰ ਸਾਹਿਬ, ਇੱਥੇ ਜਿਵੇਂ ਤੁਸੀਂ ਕਿਹਾ ਵੀ ਹਰੇਕ ਮੰਡੀ ਦੇ ਵਿੱਚ ਮੰਡੀ ਸੁਪਰਵਾਈਜ਼ਰ ਦਾ ਨੰਬਰ ਜਿਹੜਾ ਉਹ ਲਾਜ਼ਮੀ ਲਿਖਿਆ ਹੁੰਦਾ, ਨਹੀਂ ਲਿਖਿਆ ਤਾਂ ਤੁਸੀਂ ਸ਼ਿਕਾਇਤ ਕਰ, ਜੇ ਉਹ ਲਿਖਿਆ ਹੀ ਨਹੀਂ ਤਾਂ ਫਿਰ ਉਹ ਕਿਹਦੇ ਕੋਲੇ ਸ਼ਿਕਾਇਤ ਕਰਨ?
ਲਹਾ ਲਿਖਿਆ ਹੁੰਦਾ, ਕਰ ਸਕਦੇ ਹਾਂ। ਉਹ ਤੁਸੀਂ ਮੰਡੀ ਦਾ ਮੰਡੀ ਆਫਿਸ, ਜਿਵੇਂ ਜ਼ਿਲ੍ਹਾ ਮੰਡੀ ਅਫਸਰ ਹੈਗਾ ਹਨਾ, ਜ਼ਿਲ੍ਹਾ ਮੰਡੀ ਅਫਸਰ ਹੈ, ਜੇ ਜ਼ਿਲ੍ਹਾ ਮੰਡੀ ਅਫਸਰ ਦਫ਼ਤਰ ਵਾਲੇ ਵੀ ਤੁਸੀਂ ਐਸਡੀਐਮ ਕੋਲੇ ਵੀ ਸ਼ਿਕਾਇਤ ਕਰ ਸਕਦੇ ਹੋ, ਤੁਹਾਡਾ ਕੋਈ ਨੇੜੇ ਹੈਗਾ ਵੀ ਆਹ ਸਾਡੇ ਕੋਲ ਇਹ ਸਮੱਸਿਆ ਹੈ, ਇਹ ਚੀਜ਼ ਹੈ ਨਹੀਂ।
ਜੀ। ਜੀ। ਜੀ।
ਇਹ ਸਹੂਲਤ ਆ ਜਿਹੜੀ ਕਿਸਾਨ ਵੀਰਾਂ ਨੂੰ ਦਿੱਤੀ ਜਾਂਦੀ।
ਜੀ। ਡਾਕਟਰ ਸਾਹਿਬ, ਜੇ ਇਸ ਤੋਂ ਅਗਲੀ ਗੱਲ ਕਰੀਏ, ਜਿਹੜੀ ਸਭ ਤੋਂ ਵੱਡੀ ਗੱਲ ਆ ਐਮ ਐਸ ਪੀ ਦੀ, ਜਾਣੀ ਇਸ ਵਾਰ ਜਿਹੜਾ ਐਮ ਐਸ ਪੀ ਸਾਡੀਆਂ ਜਿਹੜੀਆਂ ਹਾੜੀ ਦੀਆਂ ਫਸਲਾਂ ਨੇ ਉਹਨਾਂ ਦੇ ਉੱਤੇ ਕੀ ਕੀ ਮਿੱਥਿਆ ਗਿਆ?
ਹਾਂ ਬਿਲਕੁਲ, ਇਹ ਦੇਖੋ ਬਹੁਤ ਜ਼ਰੂਰੀ ਹੈ ਕਿਉਂਕਿ ਕਿਸਾਨ ਵੀਰ ਛੇ ਮਹੀਨੇ ਮਿਹਨਤ ਕਰਕੇ ਜਦੋਂ ਆਪਦੀ ਫਸਲ ਖੇ ਲੈ ਕੇ ਜਾਂਦਾ ਮੰਡੀ 'ਚ, ਉਹਨੂੰ ਘੱਟੋ ਘੱਟ ਇਹ ਪਤਾ ਹੋਣਾ ਚਾਹੀਦਾ ਕਿ ਮੇਰੀ ਫਸਲ ਦਾ ਸਰਕਾਰ ਨੇ ਭਾਅ ਕੀ ਮਿੱਥਿਆ।
ਜੀ। ਜੀ।
ਜਿਵੇਂ ਪਿਛਲੀ ਵਾਰੀ ਇੱਕੀ ਸੌ ਪੱਚੀ ਰੁਪਏ ਸੀਗੀ, ਐਤਕੀ ਡੇਢ ਸੌ ਰੁਪਈਆ ਵਧਾ ਕੇ ਬਾਈ ਸੌ ਪਝੱਤਰ ਰੁਪਏ ਕੁਆਂਟਲ ਕਣਕ ਦਾ ਭਾਅ ਹੈ ਜੀ।
ਜੀ। ਪਾਏ। ਜੀ।
ਬਾਈ ਸੌ ਪਝੱਤਰ ਰੁਪਏ ਤੋਂ ਘੱਟ ਤੁਹਾਡੀ ਕਣਕ ਨਹੀਂ ਵਿਕਣੀ ਚਾਹੀਦੀ।
ਜੀ।
ਜੇ ਬਾਈ ਸੌ ਪਝੱਤਰ ਰੁਪਏ ਤੋਂ ਘੱਟ ਵਿਕਦੀ ਹੈ ਤਾਂ ਤੁਸੀਂ ਉਹਦੀ ਸ਼ਿਕਾਇਤ ਕਰ ਸਕਦੇ ਆ।
ਜੀ।
ਠੀਕ ਹੈ ਜੀ, ਇਹ ਬਹੁਤ ਜ਼ਰੂਰੀ ਹੈ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਜੌਆਂ ਦਾ, ਜੌਆਂ ਦੇ ਵਿੱਚ ਅਠਾਰਾਂ ਸੌ ਪੰਜਾਹ ਰੁਪਏ ਰੇਟ ਹੈ ਜੀ ਇਸ ਵਕਤ। ਕਈ ਕਿਸਾਨ ਵੀਰ ਜੌਂ ਵੀ ਲਾਉਂਦੇ ਆ।
ਜੀ। ਬਿਲਕੁਲ ਜੀ।
ਛੋਲਿਆਂ ਦੀ ਜੇ ਆਪਾਂ ਗੱਲ ਕਰੀਏ, ਛੋਲਿਆਂ ਦੇ ਵਿੱਚ ਚੁਰੰਜਾ ਸੌ ਤੇ ਚਾਲੀ ਰੁਪਏ ਰੇਟ ਹੈ ਜਿਹੜਾ ਇਸ ਵਕਤ ਹੈ ਜੀ।
ਜੀ।
ਜਾਂ ਸਰੋਂ, ਤੋਰੀਆ, ਤਾਰਾ ਮੀਰਾ ਜਿੰਨੀਆਂ ਵੀ ਤੇਲ ਬੀਜ ਵਾਲੀਆਂ ਫਸਲਾਂ ਉਹਨਾਂ ਦਾ ਛਪੰਜਾ ਸੌ ਪੰਜਾਹ ਰੁਪਏ, ਸਾਢੇ ਛਪੰਜਾ ਸੌ ਰੁਪਏ ਜਿਹੜਾ ਉਹਦਾ ਰੇਟ ਹੈ।
ਜੀ। ਜੀ।
ਸੂਰਜਮੁਖੀ ਸਾਡੇ ਹੁੰਦਾ ਨਹੀਂ ਵੈਸੇ, ਜੇ ਸੂਰਜਮੁਖੀ ਵੀ ਕਿਸਾਨ ਵੀਰ ਕੋਈ ਲਾਉਂਦਾ ਹੈ, ਕਿਉਂਕਿ ਆਲੂਆਂ ਤੋਂ ਬਾਅਦ ਕਈ ਵਾਰੀ ਲੱਗ ਜਾਂਦੇ ਹੈ, ਤਾਂ ਉਹਦਾ ਜਿਹੜਾ ਸਤਾਹਠ ਸੌ ਸੱਠ ਰੁਪਏ ਪ੍ਰਤੀ ਕੁਇੰਟਲ ਜਿਹੜਾ ਭਾਅ ਹੈਗਾ।
ਜੀ। ਜੀ। ਜੀ।
ਸਭ ਤੋਂ ਮੁੱਖ ਫਸਲ ਜਿਹੜੀ ਸਾਡੀ ਕਣਕ ਹੈ ਉਹ ਬਾਈ ਸੌ ਪਝੱਤਰ ਰੁਪਏ ਕੁਇੰਟਲ ਇਸ ਵਾਰ ਉਹਦਾ ਰੇਟ ਹੈ ਜਿਹੜਾ ਸਰਕਾਰ ਖਰੀਦੂ।
ਜੀ। ਇਸ ਵਾਰ ਇਸ ਰੇਟ ਦੇ ਉੱਤੇ ਜਿਹੜੀ ਕਣਕ ਆ ਉਹ ਮੰਡੀਆਂ ਦੇ ਵਿੱਚ ਵਿਕਣੀ ਆ।
ਹਾਂਜੀ
ਡਾਕਟਰ ਸਾਹਿਬ, ਤੁਸੀਂ ਸਾਡੇ ਨਾਲ ਬਹੁਤ ਵਧੀਆ ਗੱਲਬਾਤ ਕੀਤੀ। ਜਾਂਦੇ ਜਾਂਦੇ ਸਾਡੇ ਕਿਸਾਨ ਭਰਾਵਾਂ ਨੂੰ ਇਹਨਾਂ ਦਿਨਾਂ ਦੇ ਵਿੱਚ ਜਿਵੇਂ ਤੁਸੀਂ ਕਿਹਾ ਕਿ ਜਿਹੜਾ ਹੈਗਾ ਮੌਸਮ ਵਿਗਿਆਨੀਆਂ ਦੇ ਵੱਲੋਂ ਇੱਕ ਆਉਣ ਵਾਲੇ ਦਿਨਾਂ ਦੇ ਵਿੱਚ ਚੇਤਾਵਨੀ ਦਿੱਤੀ ਗਈ ਆ, ਇੱਕ ਕੀ ਸੰਦੇਸ਼ ਦੇਣਾ ਚਾਹੋਗੇ ਸਾਡੇ ਕਿਸਾਨ ਭਰਾਵਾਂ?
ਹਾਂ ਗਗਨ ਜੀ, ਮੈਂ ਇਹ ਜ਼ਰੂਰ ਕਹਿਣਾ ਚਾਹੂੰਗਾ ਕਿਸਾਨ ਵੀਰਾਂ ਨੂੰ, ਕਿਉਂਕਿ ਮੰਡੀ ਦੇ ਨਾਲ ਹੀ ਸੰਬੰਧਿਤ ਬਹੁਤ ਜ਼ਰੂਰੀ ਚੀਜ਼ ਹੈ।
ਜੀ।
ਕਈ ਵਾਰੀ ਕੀ ਹੁੰਦਾ ਹੈ ਕਿ ਮੰਡੀ ਦੇ ਵਿੱਚ ਜਗ੍ਹਾ ਨਹੀਂ ਹੁੰਦੀ, ਕਿਸਾਨ ਵੀਰ ਫਸਲ ਆਪਣੀ ਬਾਹਰ ਲਾਉਂਦਾ ਹੈ, ਮੰਡੀਆਂ ਦੇ ਵਿੱਚ ਸ਼ੈੱਡ ਬਣੇ ਹੁੰਦੇ ਹੈ।
ਬਿਲਕੁਲ ਜੀ।
ਸੋ ਮੇਰੀ ਇਹ ਬੇਨਤੀ ਹੈ ਕਿ ਕਣਕ ਮੰਡੀ 'ਚ ਲਾਉਣ ਤੋਂ ਪਹਿਲਾਂ ਮੰਡੀ 'ਚ ਜਾ ਕੇ ਸਰਵੇਖਣ ਕਰ ਲਓ ਕਿ ਤੁਹਾਡੇ ਉੱਥੇ ਲਾਉਣ ਨੂੰ ਜਗ੍ਹਾ ਹੈਗੀ ਹੈ, ਨਹੀਂ ਤਾਂ ਵੇਟ ਕਰ ਲਓ, ਘਰੇ ਟਰਾਲੀ ਨੂੰ ਕਿਸੇ ਸ਼ੈੱਡ ਹੇਠਾਂ ਠੱਲ ਲਓ, ਤਰਪਾਲ ਪਾ ਕੇ ਠੱਲ ਲਓ, ਬਚ ਜੂਗੀ ਫਸਲ।
ਜੀ। ਜੀ। ਜੀ।
ਕਿਉਂਕਿ ਤੇਰਾਂ, ਚੌਦਾਂ, ਪੰਦਰਾਂ ਤਰੀਕ ਨੂੰ ਤਿੰਨ ਦਿਨ ਭਵਿੱਖਬਾਣੀ ਹੋਈ ਹੈ ਮਾੜੇ ਮੌਸਮ ਦੀ, ਗੜੇ ਵੀ ਪੈ ਸਕਦੇ ਆ, ਬਾਰਿਸ਼ਾਂ ਵੀ ਆ ਸਕਦੀਆਂ, ਹਨੇਰੀ ਵੀ ਆ ਸਕਦੀ ਹੈ।
ਜੀ। ਜੀ।
ਸੋ ਇਸ ਕਰਕੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਹੈ। ਜੇ ਤੁਹਾਡੀ ਕੰਬਾਈਨ ਇਹਨਾਂ ਦਿਨਾਂ ਦੇ ਵਿੱਚ ਲੱਗਣ ਵਾਲੀ ਫਸਲ ਕੱਟਣ ਵਾਲੀ ਹੈ ਤਾਂ ਤੁਸੀਂ ਹਜੇ ਖੜ੍ਹ ਜਾਓ, ਰੁਕ ਜਾਓ, ਵੇਟ ਕਰ ਲਓ।
ਜੀ। ਜੀ। ਜੀ।
ਦੂਜੀ ਗੱਲ, ਜਦੋਂ ਮੰਡੀ ਦੇ ਵਿੱਚ ਤੁਸੀਂ ਜਾਣਾ ਹੈ, ਜਦੋਂ ਤੁਹਾਡੀ ਫਸਲ ਵਿਕਣੀ ਹੈ, ਉਸ ਟਾਈਮ ਦੇ ਉੱਤੇ ਮੈਂ ਬੇਨਤੀ ਕਰੂੰ ਕਿਸਾਨ ਵੀਰਾਂ ਨੂੰ ਕਿ ਉਸ ਟਾਈਮ ਦੇ ਉੱਤੇ ਕਿਸਾਨ ਵੀਰ ਖੁਦ ਮੰਡੀ ਦੇ ਵਿੱਚ ਖੜਾ ਹੋਵੇ।
ਜੀ। ਜੀ।
ਇੱਕ ਜਦੋਂ ਫਸਲ ਦੀ ਸਫਾਈ ਹੋ ਰਹੀ ਹੈ, ਇੱਕ ਜਦੋਂ ਫਸਲ ਦੀ ਤਲਾਈ ਹੋ ਰਹੀ ਹੈ, ਇਹ ਦੋ ਟਾਈਮ ਦੇ ਉੱਤੇ ਕਿਸਾਨ ਵੀਰ ਨੂੰ ਮੰਡੀ 'ਚ ਖੜਾ ਹੋਣਾ ਚਾਹੀਦਾ, ਕਿਉਂਕਿ ਸਫਾਈ ਕਰਨ ਲੱਗਿਆਂ ਬਹੁਤ ਸਾਰਾ ਜਿਹੜਾ ਝਾੜ ਦੇ ਨਾਂ ਦੇ ਉੱਤੇ ਕਿਸਾਨ ਦੀ ਫਸਲ ਦੀ ਲੁੱਟ ਹੋ ਜਾਂਦੀ ਹੈ।
ਜੀ। ਜੀ। ਜੀ।
ਕਿਸਾਨ ਹਰ ਕਿਸਾਨ ਨੂੰ ਚਾਹੀਦਾ ਕਿ ਆਪਦਾ ਝਾੜ ਆਪਦੇ ਘਰੇ ਲੈ ਕੇ ਆਵੇ, ਉਹਨੂੰ ਪਸ਼ੂਆਂ ਨੂੰ ਦਾਣੇ ਦੇ ਤੌਰ ਤੇ ਵਰਤ ਸਕਦਾ, ਉਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਖਰਾਬੀ ਨਹੀਂ ਹੁੰਦੀ।
ਜੀ। ਜੀ।
ਦੂਜੀ ਗੱਲ, ਜਦੋਂ ਤਲਾਈ ਹੁੰਦੀ ਹੈ, ਤੁਸੀਂ ਤਲਾਈ ਦੇ ਵਿੱਚ ਤੁਹਾਨੂੰ ਸ਼ੱਕ ਹੋ ਗਿਆ ਕਿ ਮੇਰੀ ਤਲਾਈ ਦੇ ਵਿੱਚ ਗੜਬੜ ਹੋਈ ਹੈ, ਤੁਹਾਡੀ ਫਸਲ ਸਾਰੀ ਤੁਲ ਗਈ, ਤੁਸੀਂ ਤੁਲੀ ਹੋਈ ਫਸਲ ਵੀ ਵਾਪਸ ਕਰ ਸਕਦੇ ਆ, ਮਨਾ ਕਰ ਸਕਦੇ ਵੀ ਮੈਂ ਫਸਲ ਨਹੀਂ ਵੇਚਣੀ।
ਜੀ। ਜੀ। ਜੀ।
ਇਹ ਤੁਹਾਡੇ ਕੋਲੇ ਪਾਵਰ ਹੈ, ਹੱਕ ਦਿੱਤਾ ਹੋਇਆ ਤੁਹਾਨੂੰ।
ਹੱਕ ਨੇ ਤੁਹਾਡੇ, ਬਿਲਕੁਲ। ਜੀ।
ਸੋ ਇਸ ਕਰਕੇ ਤੁਸੀਂ ਸ਼ਿਕਾਇਤ ਕਰ ਸਕਦੇ ਮੇਰੀ ਮੰਡੀ ਦੀ ਤਲਾਈ ਜਿਹੜੀ ਗਲਤ ਫਸਲ ਦੀ ਹੋ ਰਹੀ ਹੈ, ਤੁਹਾਡੇ ਸੁਪਰਵਾਈਜ਼ਰ ਜਾਂ ਮਾਰਕੀਟ ਕਮੇਟੀ ਸੈਕਟਰੀ ਦੀ ਨਿਗਰਾਨੀ ਦੇ ਵਿੱਚ ਜੇ ਉਹ ਫੜਿਆ ਜਾਂਦਾ ਬੰਦਾ ਤੇ ਉਹਨੂੰ ਜੁਰਮਾਨਾ ਹੋਊਗਾ, ਤਾਂ ਲਾਇਸੈਂਸ ਕੈਂਸਲ ਹੋਊਗਾ।
ਜੀ। ਜੀ।
ਸੋ ਇਹ ਮੇਰੀ ਬੇਨਤੀ ਕਿਸਾਨ ਵੀਰਾਂ ਨੂੰ ਕਿ ਮੌਸਮ ਦਾ ਧਿਆਨ ਜ਼ਰੂਰ ਰੱਖੋ, ਕਿਉਂਕਿ ਮੌਸਮ ਬਹੁਤ ਆਪਾਂ ਕਹੀਏ ਕਿ ਅਟਕਲ ਪੱਚੂ ਵਾਲਾ, ਕੁਛ ਨਹੀਂ ਕਹਿ ਸਕਦੇ ਵੀ ਕੀ ਹੋ ਸਕਦਾ।
ਜੀ।
ਸੋ ਉਸ ਨੂੰ ਧਿਆਨ 'ਚ ਰੱਖ ਕੇ ਆਪਣੀ ਫਸਲ, ਤਾਂ ਕਿ ਜਿਹੜੀ ਸਾਡੀ ਪੁੱਤਾਂ ਵਾਂਗੂ ਪਾਲੀ ਫਸਲ ਹੈ, ਉਹ ਤਾਂ ਆਪਾਂ ਸਹੀ ਤਰੀਕੇ ਨਾਲ ਮੁੱਲ ਲੈ ਸਕੀਏ।
ਜੀ। ਜੀ।
ਮੰਡੀਕਰਨ ਤੇ ਜ਼ਰੂਰ ਸਾਨੂੰ ਧਿਆਨ ਦੇਣ ਦੀ ਲੋੜ ਹੈ। ਬਹੁਤ ਸਾਰੇ ਕਿਸਾਨ ਵੀਰ ਹੈ ਜਿਹੜੇ ਮੰਡੀਕਰਨ ਆਪ ਪ੍ਰੋਸੈਸਿੰਗ ਕਰਦੇ ਆ, ਆਟਾ ਬਣਾ ਕੇ, ਮੈਦਾ ਬਣਾ ਕੇ ਚੀਜ਼ ਵੇਚਦੇ ਆ।
ਬਿਲਕੁਲ। ਬਿਲਕੁਲ।
ਕੋਸ਼ਿਸ਼ ਕਰੋ ਜੇ ਪ੍ਰੋਸੈਸਿੰਗ ਵਾਲੇ ਪਾਸੇ ਜਾਣੋ ਤਾਂ ਸਾਨੂੰ ਆਹੀ ਜਿਹੜੀ ਜਿਹੜੀ ਸਾਡੀ ਬਾਈ ਰੁਪਏ ਪਝੱਤਰ ਪੈਸੇ, ਬਾਈ ਰੁਪਏ ਕਿਲੋ, ਬਾਈ ਰੁਪਏ ਪਝੱਤਰ ਪੈਸੇ ਕਿਲੋ ਵਾਲੀ ਕਣਕ ਖਰੀਦ ਕੇ ਜਦੋਂ ਅਸੀਂ ਚੱਕੀਆਂ ਤੋਂ ਲੈਂਦੇ ਆ ਤਾਂ ਸਾਨੂੰ ਚਾਲੀ ਰੁਪਏ ਕਿਲੋ ਮਿਲਦੀ ਹੈ।
ਜੀ।
ਇਹ ਅਸੀਂ ਆਪ ਵੀ ਕਰ ਸਕਦੇ, ਇਸ ਪਾਸੇ ਵੀ ਧਿਆਨ ਦੇਣ ਦੀ ਲੋੜ।
ਕਰ ਸਕ ਜੀ, ਬਿਲਕੁਲ। ਡਾਕਟਰ ਸਾਹਿਬ, ਤੁਸੀਂ ਸਾਡੇ ਕਿਸਾਨ ਭਰਾਵਾਂ ਨੂੰ ਬੜੀ ਵਡਮੁੱਲੀ ਜਾਣਕਾਰੀ ਦਿੱਤੀ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਕਿਸਾਨ ਭਰਾਵੋ, ਉਮੀਦ ਕਰਦੇ ਹਾਂ ਵੀ ਤੁਸੀਂ ਡਾਕਟਰ ਸਾਹਿਬ ਹੋਰਾਂ ਵੱਲੋਂ ਦੱਸੀਆਂ ਹੋਈਆਂ ਜਿਹੜੀਆਂ ਗੱਲਾਂ ਨੇ ਇਹਨਾਂ ਨੂੰ ਜ਼ਰੂਰ ਅਪਣਾਓਗੇ ਤੇ ਜਿਹੜੀ ਆਪਣੀ ਫਸਲ ਆ ਉਹਦਾ ਸੁਚੱਜਾ ਮੰਡੀਕਰਨ ਕਰੋਗੇ ਤੇ ਉਹਦੇ ਤੋਂ ਵਧੀਆ ਮੁਨਾਫਾ ਕਮਾਉਣ ਦੇ ਵਿੱਚ ਵੀ ਕਾਮਯਾਬ ਹੋਵੋਗੇ। ਸੋ ਇਹਨਾਂ ਹੀ ਗੱਲਾਂ ਬਾਤਾਂ ਦੇ ਨਾਲ ਅੱਜ ਦੀ ਇਹ ਵੀਡੀਓ ਇੱਥੇ ਹੀ ਆਪਾਂ ਸਮਾਪਤ ਕਰਦੇ ਹਾਂ, ਪਰ ਇਸ ਤੋਂ ਪਹਿਲਾਂ ਅਸੀਂ ਤੁਹਾਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਜੇਕਰ ਤੁਸੀਂ ਇਹ ਵੀਡੀਓ ਦੇਖ ਰਹੇ ਹੋ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਇਹ ਵੀਡੀਓ ਤੁਹਾਨੂੰ ਕਿਹੋ ਜਿਹੀ ਲੱਗੀ ਇਹਦੇ ਬਾਰੇ ਚ ਜ਼ਰੂਰ ਆਪਣੀ ਰਾਏ ਜਿਹੜੀ ਆ ਉਹ ਸਾਨੂੰ ਦਿੰਦੇ ਰਹੋ। ਇਹਨਾਂ ਹੀ ਗੱਲਾਂ ਬਾਤਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ। ਆ ਸਭ ਤੁਹਾਡਾ ਵੀ ਧੰਨਵਾਦ। ਸਤਿ ਸ਼੍ਰੀ ਅਕਾਲ।